ਕਿਸ ਮਸਾ ਸ਼ੋਭਾ ਯਾਤਰਾ ਦੇ ਲਈ ਭਰਮੀ ਮੀਟਿੰਗ ਹੋਈ ਜਿਸ ਵਿੱਚ ਸਾਰੇ ਜਿੱਥੇ ਪੋਲੀਟিক্যাল ਲੀਡਰ ਸਹਿਬਾਨ ਔਰ ਉੱਥੇ ਹੀ ਧਾਰਮਿਕ ਆਗੂ ਇਕੱਠੇ ਹੋਏ ਔਰ ਜਿਹਦੇ ਵਿੱਚ ਦਸੰਬਰ ਦੇ ਵਿੱਚ ਪ੍ਰਭੂ ਯਸ਼ਮਸੀ ਜੀ ਦਾ ਪਵਿੱਤਰ ਸ਼ੋਭਾ ਯਾਤਰਾ ਨੂੰ ਪੂਰੇ ਸ਼ਹਿਰ ਦੇ ਵਿੱਚ ਕੱਢਿਆ ਜਾਵੇਗਾ ਲੁਧਿਆਣੇ ਦੀਆਂ ਸਾਰੀਆਂ ਚਰਚੇਸ ਰਲ ਕੇ ਡਿਸਟ੍ਰਿਕਟ ਲੁਧਿਆਣੇ ਦੀਆਂ ਪ੍ਰਬੂ ਯੇਸ਼ੂ ਮਸੀਹ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਕ ਵੱਡੀ ਸ਼ੋਭਾ ਯਾਤਰਾ ਕੱਢਣਗੇ ਤੇ ਸ਼ਹਿਰ ਵਾਸੀਆਂ ਦੇ ਨਾਲ 크리스마ਸ ਦਾ ਤਿਉਹਾਰ ਸਾਂਝੇ ਤਰੀਕੇ ਦੇ ਨਾਲ ਮਨਾਇਆ ਜਾਏਗਾ ਸਾਰੀ ਚਰਚੀਜ਼ ਨੇ ਇਹ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਵੱਧ ਚੜ੍ਹ ਕੇ 100% ਦੇ ਨਾਲ ਆਪਾਂ ਸਾਰਿਆਂ ਦਾ ਸਹਿਯੋਗ ਕਰਾਂਗੇ ਇਸ ਸ਼ੋਭਾ ਯਾਤਰਾ ਨੂੰ ਸਫਲ ਕਰਾਉਣ ਦੇ ਵਿੱਚ ਲੁਧਿਆਣਾ ਦਾ ਇਤਿਹਾਸਕ ਚਰਚ ਸੀਐਨਐਚ ਦੇ ਵਿੱਚ ਸਮੂਹ مسیਈ ਭਾਈਚਾਰੇ ਦੀ ਜਿਹੜੀ ਹੈ 크리스마 ਸ਼ੋਭਾ ਯਾਤਰਾ ਦੇ ਲਈ ਭਰਮੀ ਮੀਟਿੰਗ ਹੋਈ ਜਿਸ ਵਿੱਚ ਸਾਰੇ ਜਿੱਥੇ ਪੋਲੀਟੀਕਲ ਲੀਡਰ ਸਹਿਬਾਨ ਔਰ ਉੱਥੇ ਹੀ ਧਾਰਮਿਕ ਆਗੂ ਇਕੱਠੇ ਹੋਏ ਔਰ ਜਿਹਦੇ ਵਿੱਚ ਇਹ ਮਤਾ ਪਾਸ ਕੀਤਾ ਗਿਆ ਕਿ ਦਸੰਬਰ ਦੇ ਵਿੱਚ ਪ੍ਰਭੂ ਯਸਮਸੀ ਜੀ ਦਾ ਪਵਿੱਤਰ ਸ਼ੋਭਾ ਯਾਤਰਾ ਨੂੰ ਪੂਰੇ ਸ਼ਹਿਰ ਦੇ ਵਿੱਚ ਕੱਢਿਆ ਜਾਵੇਗਾ ਔਰ ਇਸ ਤੇ ਲਈ 14 ਤਰੀਕ ਜਿਹੜੀ ਹੈ ਉਹ ਜਿਹੜੀ ਆ ਰੱਖੀ ਗਈ ਹੈ ਦਸੰਬਰ ਦੀ ਔਰ ਅਸੀਂ ਸਾਰੇ ਤੁਹਾਡੇ মিডিਆ ਦੇ ਮਾਧਮ ਤੇ ਰਾਈ ਇਹ ਜਿਹੜੇ ਬੇਨਤੀ ਕਰਦੇ ਆ ਕਿ ਸਾਰੇ ਸ਼ਹਿਰ ਇਹ 크ਿਸਮਸ ਯਾਤਰਾ ਦੇ ਵਿੱਚ ਸ਼ਾਮਿਲ ਹੋਵੇ ਔਰ ਅਸੀਂ ਇਹਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਸਿੱਖਾਵਾਂ ਨੂੰ ਜਿਹੜਾ ਹੈ ਉਹ ਖੁਸ਼ੀ ਦੇ ਨਾਲ ਦੂਸਰਿਆਂ ਤੱਕ ਪਹੁੰਚਾਵਾਂਗੇ ਥੈਂਕ ਯੂ ਕਿਹੜੇ ਕਿਹੜੇ ਜਮਾਤੇ ਬਾਸ ਕੀਤੇ ਗਿਣ ਕਰਦੇ ਅੱਜ ਜਿਹੜੀ ਬੈਠਕ ਹੋਈ ਹੈ ਕੈਲਵਰੀ ਚਰਚ ਸੀਐਨਆਈ ਦੇ ਵਿੱਚ ਇਹਦੇ ਵਿੱਚ 14 ਦਸੰਬਰ ਨੂੰ ਦੁਪਹਿਰ ਨੂੰ ਸ਼ਨੀਵਾਰ ਦੇ ਰੋਜ਼ ਸਾਰੇ ਈਸਾ ਨਗਰੀ ਪਲੇਗਰਾਉਂਡ 'ਤੇ ਇਕੱਠੇ ਹੋਣਗੇ ਸਾਰੇ ਲੁਧਿਆਣੇ ਦੇ ਜਿੰਨੇ ਪਾਸਟਰ ਸਹਿਬਾਨ ਨੇ ਜਿੰਨੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ ਉਹ ਸਾਰੀਆਂ ਇਹਦੇ ਵਿੱਚ ਹਿੱਸਾ ਲੈਣਗੀਆਂ ਤੇ ਇਥੋਂ ਇਹ ਪ੍ਰੋਸੀਸ਼ਨ ਜਿਹੜਾ ਆ ਉਹ ਸ਼ੁਰੂ ਕੀਤਾ ਜਾਏਗਾ ਤੇ ਲੁਧਿਆਣੇ ਦੇ ਵੱਖ-ਵੱਖ ਹਲਕਿਆਂ ਚੋਂ ਦੀ ਹੁੰਦਾ ਹੋਇਆ ਇਹ होली क्रॉस ਚਰਚ ਸਰਾਬਾ ਨਗਰ ਵਿੱਚ ਜਾ ਕੇ ਖਤਮ ਹੋਏਗਾ ਤੇ ਇਸ ਦੇ ਵਿੱਚ ਇੱਕ ਵੱਡੀ ਮਾਤਰਾ ਦੇ ਵਿੱਚ ਜਿਹੜੀ مصیبت ਆਈ ਚਾਰਾ ਹੈ ਸਾਡਾ ਉਹ ਇਹਦੇ ਵਿੱਚ ਹਿੱਸਾ ਲਏਗਾ ਥੈਂਕ ਯੂ ਕਿਹਦੀ ਕੀਤੀ ਗਈ ਹੈ ਕਿਸ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ ਕਿਸ ਮਿਸ਼ਨ ਨੂੰ ਲੈ ਕੇ ਕੀਤੀ ਗਈ ਹੈ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਹਰ ਸਾਲ 크리스마ਸ ਦੇ ਤਿਉਹਾਰ ਦੇ ਉਪਲਕਸ਼ ਦੇ ਵਿੱਚ ਸ਼ੋਭਾ ਯਾਤਰਾਵਾਂ ਕੱਢੀਆਂ ਜਾਂਦੀਆਂ ਨੇ ਉਸੇ ਤਰੀਕੇ ਦੇ ਨਾਲ ਅੱਜ ਵੀ ਇੱਕ ਬੈਠਕ ਸਾਡੇ ਪਾਦਰੀ ਤਸਵੀਰ ਨਾਹਰ ਜੀ ਦੀ ਅਗਵਾਈ ਹੇਠ ਕੱਢੀ ਗਈ ਤੇ ਜਿਸ ਦੇ ਵਿੱਚ ਪਾਸਫਰੇਟ ਕਮੇਟੀ ਸਾਡੇ ਸੈਕਟਰੀ ਸਾਹਿਬ স্যামਸਨ ਡੋਗਰ ਜੀ ਅ ਅਰੁਣ ਹੈਨਰੀ ਜੀ ਤੇ ਸਾਰੀ ਹੀ ਪਾਸਟਰ ਕਮੇਟੀ ਨੇ ਹਿੱਸਾ ਲਿਆ ਜਿਸ ਦੇ ਵਿੱਚ ਇੱਕ ਅੱਜ ਮਤਾ ਪਾਸ ਕੀਤਾ ਗਿਆ ਕਿ ਲੁਧਿਆਣੇ ਦੀਆਂ ਸਾਰੀਆਂ ਚਰਚੇ ਸੜਲ ਕੇ ਜ਼ਿਲ੍ਹਾ ਲੁਧਿਆਣੇ ਦੀਆਂ ਪ੍ਰਭੂ ਯੇਸ਼ੂ ਮਸੀਹ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਵੱਡੀ ਸ਼ੋਭਾ ਯਾਤਰਾ ਕੱਢਣਗੇ ਤੇ ਸ਼ਹਿਰ ਵਾਸੀਆਂ ਦੇ ਨਾਲ 크리스마ਸ ਦਾ ਤਿਉਹਾਰ ਸਾਂਝੇ ਤਰੀਕੇ ਦੇ ਨਾਲ ਮਨਾਇਆ ਜਾਏਗਾ ਜਿਸ ਦੇ ਵਿੱਚ ਕੈਰਲਸ ਪ੍ਰਭੂ ਯੇਸ਼ੂ ਮਸੀਹ ਦੇ ਜੀਵਨ ਦੇ ਉਦਾਰ ਜੀਵਨ ਦੇ ਉੱਤੇ ਆਧਾਰਿਤ ਝਾਂਕੀਆਂ ਕੱਡੀਆਂ ਜਾਣਗੀਆਂ ਤੇ ਉਹਦੇ ਨਾਲ ਨਾਲ ਹੀ ਜਿਹੜੇ ਹੋਰ ਵੀ ਪਰਬੂ ਯੇਸ਼ੂ ਮਸੀਹ ਦੇ ਜੀਵਨ ਦੇ ਨਾਲ ਸੰਬੰਧਿਤ ਜਿੰਨੀਆਂ ਗੱਲਾਂ ਨੇ ਉਹਦੀ ਜਾਣਕਾਰੀ ਸਮਾਜ ਨੂੰ ਦਿੱਤੀ ਜਾਏਗੀ ਤੇ ਜਿਹੜਾ ਪਿਆਰ ਪਿਛਲੇ ਦੌਰ ਦੇ ਵਿੱਚ ਭਾਈਚਾਰੇ ਦਾ ਸਾਰਿਆਂ ਨਾਲ ਬਣਿਆ ਰਿਹਾ ਉਹੀ ਪ੍ਰਕਾਸ਼ਿਤ ਕੀਤਾ ਜਾਏਗਾ ਇਸ ਦੇ ਵਿੱਚ ਅੱਜ ਡਿਸੀਜਨ ਲਿਆ ਗਿਆ ਹੈ ਕਿ ਸਾਰੇ ਹੀ ਲੁਧਿਆਣੇ ਦੇ ਚਰਚ ਸਾਰੀਆਂ ਸੰਸਥਾਵਾਂ ਰਲ ਕੇ ਇਹ ਕੱਢਣ ਗਿਆ ਜਿਹਦਾ ਕਿ ਨਾਮ ਸਮੂਹ ਭਾਈਚਾਰੇ ਵੱਲੋਂ ਗ੍ਰੈਂਡ ਕ੍ਰਿਸਮਸ 2024 ਦਿੱਤਾ ਗਿਆ ਹੈ ਤੇ ਅੱਜ ਮੈਸੇਜ ਦੇ ਰਹੇ ਆ ਅਸੀਂ ਕਿ ਆਪਣੇ ਚਰਚਾਂ ਦੇ ਵਿੱਚ ਅਨਾਉਂਸ ਕੀਤਾ ਜਾਏ ਕਿ 14 ਦਸੰਬਰ 2024 ਨੂੰ ਇਹ ਸ਼ੋਭਾ ਯਾਤਰਾ ਸਟਾਰਟ ਹੋਏਗੀ ਜੋ ਕਿ ਕੈਲਵਰੀ ਚਰਚ ਈਸਾ ਨਗਰੀ ਗਰਾਊਂਡ ਤੋਂ ਸਟਾਰਟ ਹੋਏਗੀ ਇਸ ਤੋਂ ਬਾਅਦ ਇਹ ਸਲੇਮ ਟਾਬਰੀ ਟੈਂਪਲ ਆਫ ਗੋਡ ਚਰਚ ਤੋਂ ਹੁੰਦੀ ਹੋਈ ਸ਼ਹਿਰ ਦੇ ਵਕਫਾ ਕਲਾਕਿਆਂ ਦੇ ਚੱਲਦੀ ਹੋਈ ਸਮਾਪਤ ਹੋਇਆ ਕਿ ਸਰਾਬਾ ਨਗਰ ਚਰਚ ਹੋਲੀ ਕਰੋਸ ਚਰਚ ਦੇ ਵਿੱਚ ਹੋਇਆ। ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਜੀ? ਪ੍ਰਸ਼ਾਸਨ ਦਾ ਹਮੇਸ਼ਾ ਹੀ ਅੱਛਾ ਸਹਿਯੋਗ ਰਹਿੰਦਾ ਹੈ ਪਰ ਇਹ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ ਕਿ ਇਹਦੇ ਬੰਦੋਬਸਤ ਚੰਗੇ ਕੀਤੇ ਜਾਣ, ਟ੍ਰੈਫਿਕ ਅਰੇਂਜਮੈਂਟ ਕੀਤੇ ਜਾਣ ਅਤੇ ਨਾਲ ਹੀ ਜਿੱਥੇ ਸਾਨੂੰ ਪਾਰਕਿੰਗ ਦੀ ਜ਼ਰੂਰਤ ਹੈ ਉਹ ਪਾਰਕਿੰਗ ਅਰੇਂਜਮੈਂਟ ਦੇ ਵਿੱਚ ਵੀ ਸਾਡੀ ਐਡਮਿਨਿਸਟ੍ਰੇਸ਼ਨ ਸਹਿਯੋਗ ਕਰੇ ਤੇ ਮੈਂ ਨਾਲ ਉਹਨਾਂ ਨੂੰ ਸੱਦਾ ਦਿੰਨਾ ਆ। ਲੁਧਿਆਣੇ ਦੇ ਡਿਪਟੀ ਕਮਿਸ਼ਨਰ ਨੂੰ ਤੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਿ ਉਹ ਆ ਕੇ ਇਹਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਆਸ਼ੀਰਵਾਦ ਲੈਣ ਤੇ ਸੰਗਤ ਨੂੰ ਵਧਾਈ ਦੇਣ ਅੱਜ ਅੱਜ ਸਾਡੀ ਸਮੂਹ ਮਸੀਹ ਭਾਈਚਾਰੇ ਦੀ ਮੀਟਿੰਗ ਹੋਈ ਸੀਗੀ ਜਿਹਦੇ ਵਿੱਚ ਮਤਾ ਪਾਸ ਕੀਤਾ ਗਿਆ ਕਿ ਆਉਣ ਵਾਲੀ 14 ਦਸੰਬਰ ਨੂੰ ਗ੍ਰੈਂਡ ਸ਼ੋਭਾ ਯਾਤਰਾ 크ਿਸਮਸ ਦੇ ਪਲਖਸ਼ ਦੇ ਵਿੱਚ ਗੱਡੀ ਜਾਏਗੀ ਜਿਸ ਦੇ ਵਿੱਚ ਸਾਰੀਆਂ ਕਲੀਸੀਆਵਾਂ ਸਾਡੀਆਂ ਚਾਹੇ 35 ਕੋਸਟਲ ਨਾਲ ਚਾਹੇ ਰੋਮਨ ਕੈਥੋਲਿਕ ਨੇ ਚਾਹੇ ਸੀਐਨਏ ਨੇ ਚਾਹੇ ਸਾਲਵੇਸ਼ਨ ਆਰਮੀ ਚਰਚਾ ਸਾਰਿਆਂ ਨੇ ਪੂਰਾ ਸਹਿਯੋਗ ਦਿੱਤਾ ਵਾ ਤੇ ਭਰਮਾ ਹੁੰਗਾਰਾ ਸਾਰਿਆਂ ਦੇ ਵਿੱਚ ਭਰਿਆ ਉਹਨਾਂ ਨੇ ਤੇ ਉਹਨਾਂ ਨੇ ਸਾਰੀ ਚਰਚੀਜ਼ ਨੇ ਇਹ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਵੱਧ ਚੜ ਕੇ 100% ਦੇ ਨਾਲ ਆਪਾਂ ਸਾਰਿਆਂ ਦਾ ਸਹਿਯੋਗ ਕਰਾਂਗੇ ਇਸ ਸੂਬਾ ਯਾਤਰਾ ਨੂੰ ਸਫਲ ਕਰਾਉਣ ਦੇ ਵਿੱਚ ਤੇ ਵੱਖ-ਵੱਖ ਥਾਵਾਂ ਤੋਂ ਇਹ ਨਿਕਲਦੀ ਹੋਈ ਕੈਲਬਰੀ ਚਰਚ ਤੋਂ ਸਟਾਰਟ ਹੋ ਕੇ ਤੇ ਰੋਮਨ ਕੈਥੋਲਿਕ ਚਰਚ ਦੇ ਵਿੱਚ ਇਹ ਸਮਾਪਤ ਹੋਊਗੀ ਤੇ ਰਸਤੇ ਦੇ ਵਿੱਚ ਵੀ ਸਾਰਾ ਲੰਗਰ ਦਾ ਇੰਤਜ਼ਾਮ ਹੋਊਗਾ ਤੇ ਰੋਮਨ ਕੈਥੋਲਿਕ ਚਰਚ ਦੇ ਵਿੱਚ ਵੀ ਲੰਗਰ ਦਾ ਇੰਤਜ਼ਾਮ ਹੋਊਗਾ ਤੇ ਜਿੱਥੋਂ ਇਹ ਸਟਾਰਟ ਹੋ ਰਹੀ ਹੈ ਕੈਲਬਰੀ ਚਰਚ ਤੋਂ ਉੱਥੇ ਵੀ ਬ੍ਰੇਕਫਾਸਟ ਦਾ ਪੂਰਾ ਇੰਤਜ਼ਾਮ ਹੋਊਗਾ ਸਾਰੀ ਕਲੀਸੀਆਂ ਵਾਲੀ ਤੇ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਗਾ ਪੂਰੇ ਲੁਧਿਆਣੇ ਸ਼ਹਿਰ ਵਾਸੀਆਂ ਨੂੰ ਕ੍ਰਿਸਚਨ ਕਮਿਊਨਿਟੀ ਨੂੰ ਤੇ ਹੋਰ ਵਕ ਵਕ ਜਿੱਦਾਂ ਸਾਡਾ ਪਹਿਲੇ ਵੀ ਸਾਰੀਆਂ ਕਮਿਊਨिटीज ਰਲ ਕੇ ਸਹਿਯੋਗ ਕਰਦੀਆਂ ਰਹੀਆਂ ਕਿਉਂਕਿ ਅਸੀਂ ਦੇਖਿਆ ਪਿਛਲੇ ਸਾਲਾਂ ਦੇ ਵਿੱਚ ਵੀ ਹਰੇਕ ਧਰਮ ਨੇ ਜਦੋਂ ਵੀ ਸਾਡੀ ਸ਼ੋਭਾ ਯਾਤਰਾ ਕਿਸੇ ਵੀ ਮਾਰਕੀਟ ਦੇ ਵਿੱਚੋਂ ਜਾਂ ਕਿਸੇ ਵੀ ਸ਼ਹਿਰ ਦੇ ਕੋਨਿਆਂ 'ਚੋਂ ਨਿਕਲਦੀ ਆਈ ਹੈ ਤੇ ਪੂਰਾ ਹੰਗਾਰੇ ਦੇ ਨਾਲ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਵਾ ਤੇ ਸਾਡਾ ਸਵਾਗਤ ਵੀ ਕੀਤਾ ਤੇ ਮੈਂ ਉਦਾਂ ਹੀ ਇਸ ਵਾਰੀ ਫੇਰ ਬੇਨਤੀ ਕਰਨਾ ਚਾਹੂੰਗਾ ਹਰੇਕ ਕੀ ਕਹਿੰਦੇ ਆਪਣਾ ਧਰਮ ਦੇ ਲੋਕਾਂ ਨੂੰ ਸਾਰੇ ਚਾਹੇ ਹਿੰਦੂ ਮੁਸਲਿਮ ਸਿੱਖ ਈਸਾਈ ਕਿ ਸਾਰੇ ਜਦੋਂ ਵੀ ਇਹ ਸ਼ੋਭਾ ਯਾਤਰਾ ਕਿਤੇ ਵੀ ਪਹੁੰਚਦੀ ਆ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਸਾਡਾ ਸਵਾਗਤ ਵੀ ਕਰਨ ਤੇ ਨਾਲ ਹੀ ਨਾਲ ਇੱਕ ਮਸੀਹ ਭਾਈਚਾਰਾ ਤੇ ਇੱਕ ਜਿਹੜੀ ਦੂਸਰੀ ਕਮਿਊਨਿਟੀਜ਼ ਨੇ ਉਹਨਾਂ ਦੇ ਵਿੱਚ ਵੀ ਜਿਹੜਾ ਪਿਆਰ ਮੁਹੱਬਤ ਦਾ ਸੰਦੇਸ਼ ਆ ਉਹ ਆਪਾਂ ਇੱਕ ਵਰਲਡ ਵਾਈਡਲੀ ਉਹ ਪਹੁੰਚਾਂ ਚ ਕਾਮਯਾਬ ਰਹੀਏ